ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਨਿਊਜ਼ੀਲੈਂਡ ਦੇ ਇੱਕ ਐਸੇ ਜੰਗਲ ਵਿੱਚ ਜਿੱਥੇ ਤੁਸੀਂ ਜਾ ਕੇ ਕਦੇ ਵੀ ਨਹੀਂ ਭੁੱਲਣਾ। ਰਾਹੀ ਬਣਨ ਤੋਂ ਪਹਿਲਾਂ ਆਪਣਾ ਫਰਜ਼ ਨਿਭਾਉਣਾ ਜ਼ਰੂਰੀ ਹੈ। ਇਹ ਜੋ ਤੁਸੀਂ ਦੇਖ ਰਹੇ ਹੋ, ਇੱਥੇ ਅਸੀਂ ਆਪਣੇ ਜੁੱਤੇ ਚੰਗੀ ਤਰ੍ਹਾਂ ਸਾਫ਼ ਕਰ ਰਹੇ ਹਾਂ, ਕਿਉਂਕਿ ਇੱਥੇ ਕੌਰੀ ਰੁੱਖ ਹਨ ਜਿਨ੍ਹਾਂ ਨੂੰ ਇੱਕ ਖਤਰਨਾਕ ਬਿਮਾਰੀ ਖਾ ਰਹੀ ਹੈ। ਜੇ ਅਸੀਂ ਗੰਦੇ ਜੁੱਤੇ ਲੈ ਕੇ ਚਲੇ ਜਾਈਏ ਤਾਂ ਇਹ ਬੀਜ ਕੌਰੀ ਰੁੱਖਾਂ ਨੂੰ ਮਾਰ ਸਕਦੇ ਨੇ। ਹੁਣ ਅਸੀਂ ਇਸ ਸੁੰਦਰ ਫਲਾਈਓਵਰ ਤੇ ਆ ਗਏ ਹਾਂ। ਸਿਲਵਰ ਤਾਰ ਦੇ ਰੱਸੇ, ਹਰੇ ਭਰੇ ਦਰਖਤ ਤੇ ਹਵਾ 'ਚ ਇੱਕ ਤਾਜ਼ਗੀ। ਇਹ ਰਸਤਾ ਜੰਗਲ ਦੇ ਉੱਪਰੋਂ ਬਣਾਇਆ ਗਿਆ ਹੈ ਤਾਂ ਜੋ ਨੀਵਾਂ ਜੰਗਲ ਨਾ ਉਜੜੇ। ਇਹ ਸਭ ਕੁਝ ਸੋਚ ਸਮਝ ਕੇ ਬਣਾਇਆ ਗਿਆ ਹੈ, ਕੁਦਰਤ ਨੂੰ ਸਾਥ ਲੈ ਕੇ। ਹੁਣ ਤੁਸੀਂ ਇੱਥੋਂ ਬ੍ਰਿਜ ਦਾ ਵਿਊ ਦੇਖ ਸਕਦੇ ਹੋ। ਇੱਥੇ ਫਲਾਈਓਵਰ ਬਣਾਉਣ ਦਾ ਇੱਕ ਹੋਰ ਵੀ ਕਾਰਨ ਹੈ, ਕਿਉਂਕਿ ਜੋ ਮੀਂਹ ਦਾ ਪਾਣੀ ਹੈ ਉਹ ਇਸ ਦੇ ਹੇਠਾਂ ਦੀ ਵਹਿੰਦਾ ਹੈ। ਤੇ ਅੱਜ ਮੌਸਮ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਹੈ, ਸਨਸ਼ਾਈਨ ਤੁਸੀਂ ਦੇਖ ਸਕਦੇ ਹੋ, ਨਹੀਂ ਤਾਂ ਵੈਸੇ ਤਾਂ ਇੱਥੇ ਬਹੁਤ ਮੀਂਹ ਪੈਂਦਾ ਹੈ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਸਟੇਅਰਵੇਜ਼ ਟੂ ਹੈਵਨ। ਇੱਥੇ 1000 ਪੌੜੀਆਂ ਨੇ ਜੋ ਕਿ ਤਾਂ ਸਿੱਧੀਆਂ ਹੀ ਜਾਂਦੀਆਂ ਨੇ, ਸਟੀਪ ਸਟੀਪ। ਤੋਂ ਆਜੋ ਮੇਰੇ ਨਾਲ, ਤੁਹਾਨੂੰ ਲੈ ਕੇ ਚੱਲੀਏ। ਤੇ ਹੁਣ ਸ਼ੁਰੂ ਹੋਏ ਨੇ ਸਾਡੇ ਪਹਿਲੇ 100 ਸਟੀਪ ਸਟੈਪ। ਹਰ ਇੱਕ ਸਟੈਪ ਉੱਚਾ ਹੈ ਤੇ ਸਾਹ ਹੌਲੀ ਹੋ ਜਾਂਦਾ ਹੈ, ਪਰ ਹਰੇ ਭਰੇ ਦਰਖਤ ਚੋਂ ਆ ਰਹੀ ਠੰਡੀ ਹਵਾ ਉਹ ਸਾਰੀ ਥਕਾਵਟ ਖਿੱਚ ਲੈਂਦੀ ਹੈ। ਸੂਰਜ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਚਮਕਦਾ ਪਿਆ ਹੈ, ਕਿਉਂਕਿ ਇਹ ਸਵੇਰ ਦਾ ਟਾਈਮ ਹੈ, ਠੰਡ ਵੀ ਬਹੁਤ ਹੈ, ਪਰ ਸੂਰਜ ਵੀ ਸਾਡਾ ਬਹੁਤ ਸਾਥ ਦੇ ਰਿਹਾ। ਕਈ ਵਾਰ ਜ਼ਿੰਦਗੀ 'ਚ ਵੀ ਆਪਣੇ ਨਾਲ ਇਦਾਂ ਹੀ ਹੁੰਦਾ ਕਿ ਪਹਿਲਾ ਕਦਮ ਜਿਹੜਾ ਰੱਖਣਾ ਬਹੁਤ ਮੁਸ਼ਕਲ ਲੱਗਦਾ ਹੈ, ਪਰ ਜਦੋਂ ਰੱਖ ਲੈਂਦੇ ਹਾਂ ਤਾਂ ਆਹਿਸਤਾ ਆਹਿਸਤਾ ਰਾਹ ਸਾਰਾ ਸੌਖਾ ਹੋ ਜਾਂਦਾ ਹੈ। ਹਵਾ ਠੰਡੀ ਠੰਡੀ ਲੱਗ ਰਹੀ ਹੈ ਤੇ ਪੱਖੀਆਂ ਦੀਆਂ ਚਹਿਚਾਹਟਾਂ ਸੁਣ ਕੇ ਮਨ ਪ੍ਰਸੰਨ ਹੋ ਜਾਂਦਾ ਹੈ। ਇੱਥੇ ਕੁਦਰਤ ਦੇ ਨਜ਼ਾਰੇ ਵੀ ਬੜੇ ਸੋਹਣੇ ਨੇ, ਕਿਉਂਕਿ ਤੁਸੀਂ ਨਿਊਜ਼ੀਲੈਂਡ ਦੇਖ ਸਕਦੇ ਹੋ ਪੂਰਾ ਹੀ ਬਹੁਤ ਸਾਰੇ ਰੁੱਖ ਹਨ ਇੱਥੇ, ਤੇ ਇਦਾਂ ਦੇ ਅਨੇਕਾਂ ਹੀ ਫੋਰੈਸਟ ਬਣੇ ਹੋਏ ਹਨ, ਤਾਂ ਹੀ ਇੱਥੇ ਮੀਂਹ ਵੀ ਬਹੁਤ ਜ਼ਿਆਦਾ ਪੈਂਦਾ ਹੈ। ਇੱਥੇ ਇਹਦੀ ਇੱਕ ਗੱਲ ਹੈ ਕਿ ਇੱਥੇ ਸਨੇਕ ਨਹੀਂ ਹੁੰਦੇ। ਇੱਥੋਂ ਦੀ ਕੁਝ ਧਰਤੀ ਦੇ ਵਿੱਚ ਹੀ ਹੈ ਕਿ ਸਨੇਕ ਨਹੀਂ ਇੱਥੇ ਰਹਿ ਸਕਦੇ। ਤੁਸੀਂ ਇੱਥੋਂ ਰਸਤੇ ਦੇ ਵਿੱਚ ਦੇਖ ਸਕਦੇ ਹੋ ਕਿ ਹੇਠਾਂ ਵੀ ਕਾਫੀ ਗਹਿਰਾ ਹੈ, ਕਿਉਂਕਿ ਇਹ ਮਾਊਂਟੇਨ ਕਾਫੀ ਉੱਚਾ ਹੈ। ਤੁਸੀਂ ਵੀਡੀਓ ਦੇ ਵਿੱਚ ਪਰਮਾਤਮਾ ਦੀ ਕੁਦਰਤ ਦੇਖ ਸਕਦੇ ਹੋ। ਕੁਦਰਤ ਕਰਕੇ ਵਸਿਆ ਸੋਏ, ਕੁਦਰਤ ਰਚ ਕੇ ਉਸ ਵਾਹਿਗੁਰੂ ਨੇ ਆਪ ਹੀ ਹਰ ਥਾਂ ਵਸਿਆ ਹੋਇਆ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਕੁਦਰਤ ਸਾਡੀ ਅਸਲ ਪਰਿਵਾਰ ਹੈ। ਜਿੱਦਾਂ ਅਸੀਂ ਦੇਖੀਏ ਨਾ, ਹਵਾ ਸਾਡਾ ਗੁਰੂ ਹੈ, ਪਾਣੀ ਪਿਤਾ, ਧਰਤੀ ਮਾਂ ਹੈ।
ਤੁਸੀਂ ਵੇਖ ਸਕਦੇ ਹੋ ਕਿ ਚੜ੍ਹਾਈ ਕੁਝ ਹੋਰ ਤੇਜ਼ ਹੋ ਰਹੀ ਹੈ, ਪਰ ਓਨਾ ਹੀ ਮਨ ਵੀ ਹੋਰ ਗਹਿਰਾ ਹੋ ਰਿਹਾ ਹੈ। ਹਰੇਕ ਕਦਮ ਨਵੀਂ ਸੋਚ, ਨਵਾਂ ਦ੍ਰਿਸ਼ਟੀਕੋਣ ਦੇ ਰਿਹਾ ਹੈ। ਸੱਚ ਸਹਿਜ ਮਨ ਵਸੇ, ਨਿਤ ਨਵੇਂ ਪੁਰਖ ਪਛਾਣੇ। ਜਦ ਮਨ ਸੱਚ ਵਿੱਚ ਟਿਕ ਜਾਏ ਤਾਂ ਰੋਜ਼ ਹੀ ਨਵੀਂ ਰੂਹਾਨੀ ਸਮਝ ਆਉਂਦੀ ਹੈ। ਬਹੁਤ ਵਾਰੀ ਅਸੀਂ ਆਪਣੀ ਰੋਜੀ ਰੋਟੀ ਦੀ ਜ਼ਿੰਦਗੀ ਵਿੱਚ ਇਹ ਸੁੰਦਰ ਖਿਆਲ ਭੁੱਲ ਜਾਂਦੇ ਹਾਂ ਕਿ ਕੁਦਰਤ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੋਇਆ ਹੈ।
ਤੁਸੀਂ ਵੇਖ ਸਕਦੇ ਹੋ, 100 ਸਟੈਪ ਹੀ ਅਜੇ ਕਵਰ ਕੀਤੇ ਅਸੀਂ ਤੇ ਸਾਨੂੰ 900 ਸਟੈਪ ਹੋਰ ਕਵਰ ਕਰਨੇ ਪੈਣੇ ਆ। ਵਿਊ ਬਹੁਤ ਸੋਹਣਾ ਹੈ, ਬੁਸ਼ਿਸ਼ ਹੈ, ਜੰਗਲ ਆ, ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ।
ਤੇ ਤੁਸੀਂ ਦੇਖ ਸਕਦੇ ਹੋ, ਹੁਣ ਸਾਡੇ 200 ਸਟੈਪ ਜਿਹੜੇ ਪੂਰੇ ਹੋ ਚੁੱਕੇ ਨੇ, ਪਰ ਦਿਲ ਅਜੇ ਵੀ ਤਾਜ਼ਾ ਹੈ। ਕਈ ਵਾਰ ਰੁਕਦੇ ਹਾਂ ਤੇ ਸਿਰਫ ਇਸ ਲਈ ਕਿ ਉਹ ਦਰਖਤ ਵੇਖੀਏ, ਉਹ ਪੰਛੀ ਵੇਖੀਏ, ਉਹ ਪੰਛੀਆਂ ਦੀਆਂ ਆਵਾਜ਼ਾਂ ਸੁਣੀਏ, ਰੁੱਖਾਂ ਦੇ ਪੱਤਿਆਂ ਦੇ ਵਿੱਚੋਂ ਦੀ ਪੈਂਦੀ ਹੋਈ ਸੂਰਜ ਦੀ ਕਿਰਨ ਵੇਖੀਏ। ਇਹ ਉਹੀ ਕੁਦਰਤ ਹੈ ਜੋ ਅਸੀਂ ਸ਼ਹਿਰਾਂ ਵਿੱਚ ਖੋ ਬੈਠੇ ਹਾਂ। ਇਸੇ ਰਾਹੀਂ ਦਿਲ 'ਚ ਕਈ ਵਾਰ ਗੱਲਾਂ ਆਉਂਦੀਆਂ, ਜੀਵਨ ਦੀ ਰਫ਼ਤਾਰ, ਦਿਲ ਦੀ ਚੁੱਪੀ ਤੇ ਕੁਦਰਤ ਦੀ ਸਾਂਝ। ਅੱਜ ਅਸੀਂ ਆਪਣੀ ਜਰਨੀ ਥੋੜ੍ਹਾ ਜਲਦੀ ਸਟਾਰਟ ਕੀਤੀ। ਇਹ ਸਵੇਰ ਦਾ 9 ਕੁ ਵਜੇ ਦਾ ਟਾਈਮ ਸੀ, 6 ਤੋਂ 7 ਕੁ ਡਿਗਰੀ ਟੈਂਪਰੇਚਰ ਸੀ। ਐਕਚੁਅਲੀ ਸਵੇਰੇ ਆਉਣ ਦਾ ਫੈਸਲਾ ਸਹੀ ਸੀ, ਕਿਉਂਕਿ ਦਿਨ 'ਚ ਕਈ ਵਾਰੀ ਇੱਥੇ ਕਾਫੀ ਭੀੜ ਹੋ ਜਾਂਦੀ ਹੈ। ਅਸੀਂ ਸੋਚਿਆ ਸ਼ਾਂਤੀ 'ਚ ਯਾਤਰਾ ਕਰੀਏ ਬਿਨਾਂ ਰਸ਼ ਤੋਂ, ਤਾਂ ਜੋ ਹਰ ਪਲ ਕੁਦਰਤ ਦਾ ਮਹਿਸੂਸ ਕਰੀਏ।
ਇਹ ਕੋਈ ਚੜ੍ਹਾਈ ਸੌਖੀ ਨਹੀਂ ਸੀ, ਕਿਉਂਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਸਟੈਪ ਆ ਉਹ ਸਟੀਪ ਨੇ, ਬਹੁਤ ਜ਼ਿਆਦਾ ਸਿੱਧੇ ਜਾਂਦੇ ਨੇ, ਪਰ ਹਰ ਸਟੈਪ ਇੱਕ ਜਿੱਤ ਵਰਗੀ ਲੱਗਦੀ ਸੀ। ਜਿਵੇਂ ਜੀਵਨ 'ਚ ਹਰ ਮੁਸ਼ਕਲ ਦੇ ਨਾਲ ਇੱਕ ਨਜ਼ਾਰਾ ਹੁੰਦਾ ਹੈ ਨਾ। ਪਰ ਅਸੀਂ ਇੱਥੇ ਦੇਖਿਆ ਕਿ ਸਾਡੀ ਕੌਮ ਪੰਜਾਬੀ ਸ਼ਾਇਦ hiking 'ਚ ਘੱਟ ਦਿਲਚਸਪੀ ਰੱਖਦੀ ਹੈ। ਮੈਂ ਬਹੁਤ ਸਾਰੀਆਂ ਹਾਈਕਿੰਗਾਂ 'ਤੇ ਜਾਂਦਾ, ਪਰ ਪੰਜਾਬੀ ਬਹੁਤ ਘੱਟ ਮਿਲਦੇ ਨੇ। ਬਹੁਤ ਸਾਰੇ ਲੋਕ ਕੰਮ ਧੰਦੇ 'ਚ ਵਿਅਸਤ ਜਾਂ ਕਦੇ ਮਨ ਹੀ ਨਹੀਂ ਬਣਾਉਂਦੇ, ਪਰ ਮੈਨੂੰ ਲੱਗਦਾ ਇੱਕ ਵਾਰੀ ਜ਼ਰੂਰ ਉਹਨਾਂ ਨੂੰ ਆਉਣਾ ਚਾਹੀਦਾ ਹੈ ਤੇ ਤੁਹਾਡਾ ਦਿਲ ਵੀ ਇੱਥੇ ਹੀ ਰਹਿ ਜਾਏਗਾ। hiking ਕਰਨ ਦੇ ਬਹੁਤ ਸਾਰੇ ਫਾਇਦੇ ਹਨ। ਇੱਕ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਹੈ ਤੇ ਇੱਕ ਆਪਣੇ ਸਰੀਰ ਵਧੀਆ ਰਹਿੰਦਾ ਹੈ, ਕਿਉਂਕਿ ਬੁੱਢੇ ਹੋ ਕੇ ਤੇ ਕਦੇ ਪਹਾੜਾਂ 'ਤੇ ਚੜ੍ਹਿਆ ਜਾਣਾ ਨਹੀਂ। ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਕਿ ਹੁਣ ਤੱਕ ਅਸੀਂ 300 ਸਟੈਪ ਚੜ੍ਹ ਗਏ ਹਾਂ। ਸਰੀਰ ਥੱਕਿਆ ਹੋਇਆ ਲੱਗ ਰਿਹਾ ਹੈ, ਪਰ ਦਿਲ ਅਜੇ ਵੀ ਵਧੀਕ ਚੜ੍ਹਨ ਲਈ ਤਿਆਰ ਹੈ। ਜਿੱਥੇ ਰੁਕਦੇ ਹਾਂ, ਉੱਥੇ ਕੁਦਰਤ ਦੀ ਖਾਮੋਸ਼ੀ ਆਪਣੀ ਕਹਾਣੀ ਸੁਣਾਉਂਦੀ ਹੈ। ਪੱਤਿਆਂ ਦੀ ਖੜਕ, ਹਵਾ ਦੀ ਸੂਈ ਵਰਗੀ ਗੂੰਜ ਤੇ ਕਦੇ-ਕਦੇ ਚਿੜੀਆਂ ਦੀ ਟਿਊਂ ਟਿਊਂ, ਇਹ ਸਭ ਕੁਝ ਮਨ ਨੂੰ ਇੱਕ ਨਵਾਂ ਆਰਾਮ ਦਿੰਦਾ ਹੈ।
ਤੇ ਹੁਣ ਆ ਗਈ ਉਸ ਚੜ੍ਹਾਈ ਦੀ ਅੱਧੀ ਮੰਜ਼ਿਲ, 400 ਸਟੈਪ, ਪੂਰਾ ਤਰਸਾਲ, ਪਸੀਨਾ, ਪਰ ਹੌਸਲਾ ਅਜੇ ਵੀ ਨੀਵਾਂ ਨਹੀਂ ਹੋਇਆ। ਇਹ ਸਿਰਫ ਸੈਰ ਨਹੀਂ ਸੀ, ਇਹ ਸਾਡਾ ਆਪਣੇ ਆਪ ਨਾਲ ਵਾਅਦਾ ਵੀ ਸੀ ਕਿ ਅਸੀਂ ਚੜ੍ਹਾਈ ਨੂੰ ਹਰਾ ਸਕੀਏ। ਤੇ ਇਹ ਸਫ਼ਰ ਅਜੇ ਖਤਮ ਨਹੀਂ ਹੋਇਆ, ਇਹ ਤਾਂ ਸ਼ੁਰੂਆਤ ਸੀ।